Mohali ਪੁਲਿਸ ਤੇ ਗੈਂਗਸਟਰਾਂ ਵਿਚਾਲੇ ਮੁਠਭੇੜ ਹੋਈ ਤਾਂ ਰਿੰਦਾ ਦਾ ਇੱਕ ਸਾਥੀ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ Balongi ਗਊਸ਼ਾਲਾ ਨਜ਼ਦੀਕ ਇਹ ਐਨਕਾਊਂਟਰ ਹੋਇਆ ਹੈ। ਤਾਂ ਦੱਸ ਦਈਏ ਕਿ ਇਸ ਐਨਕਾਊਂਟਰ ਦੇ ਵਿੱਚ ਰਿੰਦਾ ਦਾ ਗੁਰਗਾ ਜੋ ਕਿ ਗ੍ਰਿਫਤਾਰ ਕਰ ਲਿਆ ਗਿਆ। Mohali ਦੇ ਵਿੱਚ ਇਹ ਐਨਕਾਊਂਟਰ, ਪੁਲਿਸ ਤੇ ਗੈਂਗਸਟਰਾਂ ਵਿਚਾਲੇ ਫਾਇਰਿੰਗ ਹੋਈ ਹੈ। ਤਾਂ ਮੁੜ ਤੋਂ ਇੱਕ ਹੋਰ gangster ਜੋ ਕਿ ਹੈ, gangster ਤੇ ਪੁਲਿਸ ਦੇ ਵਿਚਾਲੇ ਮੁਠਭੇੜ ਦਾ ਮਾਮਲਾ ਸਾਹਮਣੇ ਆਇਆ, ਜਿੱਥੇ Mohali ਦੇ ਵਿੱਚ ਐਨਕਾਊਂਟਰ ਹੋਇਆ ਹੈ। ਤਾਂ Balongi ਗਊਸ਼ਾਲਾ ਨਜ਼ਦੀਕ ਐਨਕਾਊਂਟਰ ਹੋਇਆ ਹੈ। ਦੱਸ ਦਈਏ ਕਿ ਇਸ ਦੌਰਾਨ ਰਿੰਦਾ ਦਾ ਇੱਕ ਸਾਥੀ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ Balongi ਗਊਸ਼ਾਲਾ ਨਜ਼ਦੀਕ ਐਨਕਾਊਂਟਰ ਜੋ ਕੀ ਹੈ ਵਾਪਰਿਆ। ਤਾਂ ਸਿੱਧਾ ਰੁਖ ਕਰਾਂਗੇ ਜਿੱਥੇ ਸਹਿਯੋਗੀ ਦਲਜੀਤ ਸਿੰਘ ਸਰ ਨਾਲ ਲਾਈਵ ਜੁੜ ਚੁੱਕੇ ਨੇ। ਜੀ ਦਲਜੀਤ ਜੀ, ਕੀ ਕੁਝ ਹੋਰ ਅਪਡੇਟ ਨਿਕਲ ਕੇ ਸਾਹਮਣੇ ਆ ਰਿਹਾ ਹੈ? ਕੋਈ ਇਸ ਐਨਕਾਊਂਟਰ ਦੇ ਵਿੱਚ ਕੋਈ ਜ਼ਖਮੀ ਵੀ ਐਦਾਂ ਕੁਝ ਦੱਸਿਆ ਜਾ ਰਿਹਾ ਹੈ?
ਦੇਖੋ, ਤੁਸੀਂ ਤਸਵੀਰਾਂ ਦੇਖ ਰਹੇ ਹੋ Balongi ਦੇ ਉੱਥੇ ਦੀਆਂ ਤਸਵੀਰਾਂ ਨੇ, ਜਿੱਥੇ ਇਹ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਜੋ ਹੈ Mohali ਪੁਲਿਸ, ਸੀਆਈ ਸਟਾਫ ਤੇ ਬਟਾਲਾ ਪੁਲਿਸ ਦੀ ਜਿਹੜੀ ਦਾ ਸਾਂਝਾ ਆਪਰੇਸ਼ਨ ਕਰਕੇ ਇੱਕ ਰਿੰਦਾ ਜਿਹੜਾ ਕਿ ਰਿੰਦਾ ਪਾਕਿਸਤਾਨ ਬੈਠਾ gangster, ਉਹਦੇ ਸਾਥੀ ਸ਼ਰਨਦੀਪ ਨੂੰ ਜਿਹੜਾ ਹੈਗਾ ਕਾਬੂ ਕੀਤਾ ਹੈਗਾ। ਦੱਸ ਦਈਏ ਕਿ ਇਹ ਸੂਚਨਾ ਮਿਲੀ ਸੀ ਪੁਲਿਸ ਨੂੰ ਕਿ ਇਹ ਰਿੰਦੇ ਦਾ ਜਿਹੜਾ ਸਾਥੀ ਹੈ ਇੱਥੇ ਸ਼ਰਨਦੀਪ ਜਿਹੜਾ ਗਊਸ਼ਾਲਾ ਦੇ ਕੋਲ ਛੁਪਿਆ ਹੈ। ਤਾਂ ਪੁਲਿਸ ਇਹਨੂੰ ਜਿਹੜਾ ਪਹਿਲਾਂ ਹੀ ਇਹਦਾ ਪਿੱਛਾ ਕਰ ਰਹੀ ਸੀਗੀ। ਬਟਾਲਾ ਪੁਲਿਸ ਨੂੰ ਸੂਚਨਾ ਮਿਲੀ ਸੀਗੀ ਤੇ Mohali ਪੁਲਿਸ ਦੇ ਨਾਲ ਮਿਲ ਕੇ ਇਹ ਸਾਂਝਾ ਆਪਰੇਸ਼ਨ ਕੀਤਾ ਗਿਆ ਹੈਗਾ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ Balongi ਦੀਆਂ, ਉਸ ਗਊਸ਼ਾਲਾ ਦੀਆਂ ਜਿੱਥੇ ਇਹ ਰੁਕਿਆ ਹੋਇਆ ਸੀਗਾ। ਜਦ ਇਹਨੂੰ ਪੁਲਿਸ ਵੱਲੋਂ ਉਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਤਾਂ ਇਹਦੇ ਵੱਲੋਂ ਜਿਹੜਾ ਹੈਗਾ ਪੁਲਿਸ ਦੇ ਉੱਪਰ ਜਿਹੜੀ ਕਿ ਫਾਇਰਿੰਗ ਕੀਤੀ ਗਈ ਤੇ ਉਹਦੇ ਬਾਅਦ ਪੁਲਿਸ ਵੱਲੋਂ ਜਿਹੜਾ ਇਹਨੂੰ ਉਹ ਪੁਲਿਸ ਵੱਲੋਂ ਇਹਦੇ ਉੱਪਰ ਫਾਇਰਿੰਗ ਕੀਤੀ ਗਈ ਤੇ ਇਹਨੂੰ ਜਿਹੜਾ ਜ਼ਖਮੀ ਹਾਲਾਤ ਦੇ ਵਿੱਚ ਇਹਨੂੰ ਪੁਲਿਸ ਨੇ ਜਿਹੜਾ ਹੈਗਾ ਕਾਬੂ ਕੀਤਾ ਹੈਗਾ। ਦੱਸ ਦਈਏ ਇਹਦੇ ਉੱਪਰ ਕਈ ਮਾਮਲੇ ਜਿਹੜੇ ਦੱਸੇ ਜਾ ਰਹੇ ਨੇ ਦਰਜ ਨੇ, ਕਈ ਮਾਮਲਿਆਂ ਦੇ ਵਿੱਚ ਇਹ ਭਗੌੜਾ ਹੈਗਾ ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕਿ ਬਟਾਲਾ ਦੇ ਵਿੱਚ ਕਤਲ ਹੋਇਆ ਸੀਗਾ, ਬਟਾਲਾ ਵਿੱਚ ਕਤਲ ਹੋਇਆ ਸੀ, ਕਤਲ ਦੇ ਮਾਮਲੇ ਦੇ ਵਿੱਚ ਵੀ ਇਹ ਲੋੜੀਂਦਾ ਸੀਗਾ। ਤਾਂ ਉਸ ਮਾਮਲੇ ਦੇ ਵਿੱਚ ਹੀ ਜਿਹੜਾ ਹੈਗਾ ਪੁਲਿਸ ਦੀ ਜਾਂਚ ਕਰ ਰਹੀ ਸੀਗੀ। ਸੋ ਇਸ ਦੇ ਉੱਪਰ ਇਹ ਵੀ ਪਤਾ ਲੱਗਿਆ ਕਿ ਇਹ ਪਾਕਿਸਤਾਨ ਦੇ ਵਿੱਚ ਬੈਠੇ ਰਿੰਦਾ ਤੋਂ ਇਹ ਕਈ ਵਾਰ ਜਿਹੜੇ ਕਿ ਹਥਿਆਰ ਇਹ ਬਾਹਰੋਂ ਹਥਿਆਰ ਵੀ ਮੰਗਵਾ ਚੁੱਕਿਆ ਹੈਗਾ। ਸੋ ਹੁਣ ਇਸ ਨੂੰ ਜਿਹੜਾ ਹੈਗਾ ਪੁਲਿਸ ਵੱਲੋਂ ਇੱਕ ਜ਼ਖਮੀ ਹਾਲਾਤ ਦੇ ਵਿੱਚ ਕਾਬੂ ਕੀਤਾ ਗਿਆ ਤੇ ਹੁਣ ਇਹ ਤੋਂ ਗ੍ਰਿਫਤਾਰ ਕਰਕੇ ਇਹ ਤੋਂ ਬਾਅਦ ਇਹ ਤੋਂ ਹੋਰ ਪੁੱਛਗਿੱਛ ਕਈ ਖੁਲਾਸੇ ਹੋਣ ਦੀ ਉਮੀਦ ਹੈ।
ਜੀ ਦਲਜੀਤ ਜੀ, ਕੀ ਇਸ ਦੇ ਨਾਲ ਹੋਰ ਕੋਈ ਸਾਥੀ ਵੀ ਮੌਜੂਦ ਸੀ? ਕੋਈ ਇਸ ਤਰ੍ਹਾਂ ਦੀ ਜਾਣਕਾਰੀ, ਪੁਲਿਸ ਦਾ ਅਫੀਸ਼ੀਅਲ ਸਟੇਟਮੈਂਟ ਕੋਈ ਸਾਹਮਣੇ ਆਇਆ ਹੋਵੇ?
ਦੇਖੋ, ਹਜੇ ਤੱਕ ਜੋ ਹੈਗਾ ਪੂਰੀ ਪੁਲਿਸ ਵੱਲੋਂ ਪੂਰਾ ਏਰੀਆ ਜਿਹੜਾ ਹੈਗਾ ਇਹਨੂੰ ਸੀਲ ਕੀਤਾ ਗਿਆ ਹੈਗਾ। ਪੁਲਿਸ ਵੱਲੋਂ ਪੂਰੇ ਮਾਮਲੇ ਜਿਹੜੀ ਜਾਂਚ ਕੀਤੀ ਹੈ। ਜੋ ਹਜੇ ਤੱਕ ਜਾਣਕਾਰੀ ਸਾਹਮਣੇ ਆਈ, ਜਾਣਕਾਰੀ ਦੇ ਵਿੱਚ ਇਹੀ ਆਇਆ ਸਾਹਮਣੇ ਕਿ ਇਹ ਇੱਥੇ ਰੁਕਿਆ ਹੋਇਆ ਸੀਗਾ ਤੇ ਇਹਦੀ ਸੂਚਨਾ ਜਿਹੜੀ ਹੈਗੀ ਪੁਲਿਸ ਨੂੰ ਸਾਂਝਾ ਆਪਰੇਸ਼ਨ, ਜਿਵੇਂ ਕਿ ਮੈਂ ਦੱਸਿਆ ਕਿ ਬਟਾਲਾ ਪੁਲਿਸ ਤੇ Mohali ਪੁਲਿਸ ਦਾ ਸਾਂਝਾ ਆਪਰੇਸ਼ਨ ਸੀਗਾ, ਉਸ ਦੌਰਾਨ ਇਹਨੂੰ ਜਿਹੜਾ ਹੈਗਾ ਕਾਬੂ ਕੀਤਾ ਗਿਆ। ਫਿਲਹਾਲ ਤੱਕ ਜਿਹੜੀ ਜਾਣਕਾਰੀ ਹੈਗੀ ਕਿ ਇਹਨੂੰ ਸ਼ਰਨ ਨੂੰ ਹੀ ਜਿਹੜਾ ਹੈਗਾ ਇਹਦੇ ਕਾਬੂ ਕੀਤਾ ਗਿਆ। ਤਾਂ ਹੁਣ ਤੋਂ ਥੋੜ੍ਹੀ ਦੇਰ ਬਾਅਦ ਹੀ ਆਫੀਸ਼ੀਅਲ ਵਰਜਨ ਜਿਹੜਾ ਕਿ ਇੱਥੇ ਦੇ ਐਸਐਸਪੀ ਆ, ਉਹ ਥੋੜ੍ਹੀ ਦੇਰ ਬਾਅਦ ਇਹਦੇ ਉੱਪਰ ਹੋਰ ਕੋਈ ਕਈ ਖੁਲਾਸੇ ਜਿਹੜੇ ਕਿ ਕਰ ਸਕਦੇ ਨੇ।
ਜੀ ਦਲਜੀਤ ਜੀ, ਇਸ ਨਾਲ ਕੋਈ ਹੋਰ ਜੋ ਕੀ ਹੈ ਕੁਝ ਬਰਾਮਦਗੀ ਕੀਤੀ ਗਈ ਹੋਵੇ ਇਸ gangster ਦੇ ਨਾਲ?
ਇਸ ਐਨਕਾਊਂਟਰ ਦੇ ਵਿੱਚ ਜੋ ਦੱਸਿਆ ਜਾ ਰਿਹਾ, ਸਾਹਮਣੇ ਆਇਆ ਕਿ ਇਹਦੇ ਕੋਲ ਇੱਕ ਹਥਿਆਰ ਮਿਲਿਆਗਾ ਤੇ ਹੋਰ ਜਿਹੜੇ ਇਹਨੇ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕਿ ਪਾਕਿਸਤਾਨ ਜਿਹੜਾ ਕਿ ਇਹਦਾ ਸਾਥੀ gangster ਹੈਗਾ ਰਿੰਦਾ ਹੈਗਾ, ਰਿੰਦੇ ਤੋਂ ਕਿੰਨੇ ਜਿਹੜੇ ਦੱਸਿਆ ਜਿਹੜਾ ਕਈ ਦਰਜਨ ਭਰ ਦੇ ਕਰੀਬ ਜਿਹੜੇ ਹੈਗੇ ਨੇ ਅਸਲਾ ਜਿਹੜਾ ਹੈਗਾ ਮੰਗਾਇਆ ਸੀਗਾ, ਉਹ ਹੁਣ ਇਹ ਕਿੱਥੇ ਰੱਖਿਆ ਹੈ, ਕਿੱਥੇ ਕਿੱਥੇ ਇਹ ਰਿਕਵਰ ਕਰਨ ਦੀ ਹੁਣ ਇਹਦੇ ਪੁਲਿਸ ਜਿਹੜੀ ਕਵਰ ਕਰੇਗੀ, ਕਿੱਥੇ ਕਿੱਥੇ ਰੱਖਿਆ ਇਹਦੀ ਵੀ ਪੁਲਿਸ ਹੁਣ ਜਿਹੜੀ ਜਾਂਚ ਕਰੇਗੀ।
ਜੀ ਦਲਜੀਤ ਜੀ, ਹਾਲਾਂਕਿ ਜਿੱਦਾਂ ਕਿ ਤੁਸੀਂ ਕਿਹਾ ਕਿ Mohali ਤੇ ਬਟਾਲਾ ਪੁਲਿਸ ਦਾ ਸਾਂਝਾ ਆਪਰੇਸ਼ਨ ਹੈ, ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਜਾਲ ਵਿਛਾਇਆ ਗਿਆ? ਲਗਾਤਾਰ ਵੇਖਣ ਨੂੰ ਮਿਲ ਰਿਹਾ ਕਿ ਐਨਕਾਊਂਟਰ ਦੇ ਮਾਮਲੇ ਸਾਹਮਣੇ ਆ ਰਿਹਾ, ਲਗਾਤਾਰ ਇੱਕ ਤੋਂ ਬਾਅਦ ਇੱਕ ਗੈਂਗਸਟਰਾਂ ਦਾ ਜੋ ਨੈਕਸਸ ਵੀ ਸਾਹਮਣੇ ਆ ਰਿਹਾ ਹੈ। ਕਿਸ ਤਰ੍ਹਾਂ ਇਹ ਪੁਲਿਸ ਦੇ ਵੱਲੋਂ ਲਗਾਤਾਰ ਇਹਨਾਂ ਨੂੰ ਜੋ ਕਿ ਨੈਕਸਸ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ, ਦੇਖੋ ਪਹਿਲਾਂ ਤੁਸੀਂ ਇਹ Balongi ਦੀਆਂ ਤਸਵੀਰਾਂ ਦੇਖੋ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਜਾਲ ਵਿਛਾ ਕੇ ਇੱਥੇ ਜਿਹੜਾ ਹੈਗਾ ਕਾਬੂ ਕੀਤਾ ਗਿਆ ਹੈਗਾ। ਦੱਸ ਦਈਏ ਕਿ ਲਗਾਤਾਰ ਹੁਣ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਕਿ ਹੁਣ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੁਣ ਬਟਾਲੇ ਦੇ ਵਿੱਚ ਕਤਲ ਹੋਇਆ ਸੀਗਾ ਕੋਈ, ਉਸ ਕਤਲ ਮਾਮਲੇ ਦੇ ਵਿੱਚ ਇਹਦਾ ਮੁੱਖ ਦੋਸ਼ੀ ਸੀਗਾ। ਉਸੀ ਮਾਮਲੇ ਦੇ ਵਿੱਚ ਜਿਹੜੀ ਵੀ ਪੁਲਿਸ ਜਿਹੜੀ ਜਾਂਚ ਕਰ ਰਹੀ, ਉਸ ਦੇ ਵਿੱਚ ਹੀ ਇਹਦੀ ਜਿਹੜੀ ਸੂਹ ਅੱਜ Mohali ਦੇ ਵਿੱਚ ਲੱਗੀ ਸੀ, ਤਾਂ ਇੱਥੇ ਆ ਕੇ ਹੁਣ ਬਟਾਲਾ ਪੁਲਿਸ ਤੇ Mohali ਪੁਲਿਸ ਦੇ ਜਿਹੜੇ ਡੀਐਸਪੀ ਗੁਰਸੇਵ ਸਿੰਘ ਦੀ ਅਗਵਾਈ ਹੇਠ ਇਹ ਜਿਹੜਾ ਆਪਰੇਸ਼ਨ ਕੀਤਾ ਗਿਆ ਤੇ ਉਹਨੂੰ ਕਾਬੂ ਕੀਤਾ ਗਿਆ। ਲਗਾਤਾਰ ਦੱਸ ਦਈਏ ਕਿ ਪੁਲਿਸ ਵੱਲੋਂ ਤਾਂ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਜਿਹੜੇ gangster ਹੈਗੇ ਉਹਨਾਂ ਦੇ ਉੱਪਰ ਜਿਹੜੀ ਕਿ ਇਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੈਗੇ, ਲੇਕਿਨ ਦੱਸ ਦਈਏ ਕਿ ਕਈ ਸਵਾਲ ਵੀ ਜਿਹੜੇ ਕਿ ਪੁਲਿਸ ਦੇ ਉੱਪਰ ਖੜੇ ਹੁੰਦੇ ਨੇ, ਕਿਉਂਕਿ ਲਗਾਤਾਰ ਜਿਹੜੀਆਂ ਹੈਗੀਆਂ ਕ੍ਰਾਈਮ ਦੀਆਂ ਵਾਰਦਾਤਾਂ ਵੀ ਲਗਾਤਾਰ ਜਿਹੜੀਆਂ ਪੰਜਾਬ ਦੇ ਵਿੱਚ ਵੱਧ ਰਹੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਵੱਧ ਰਹੀਆਂ ਨੇ। ਪਰ ਹੁਣ ਇਸ ਦੇ ਨਾਲ ਕੀ ਹੋਰ ਕਿਹੜੇ ਕਿਹੜੇ ਏ ਕੈਟਾਗਰੀ ਦੇ ਕਿੰਨੇ gangster ਜਿਹੜੇ ਹੈਗੇ ਹੋਰ ਕਾਬੂ ਕੀਤੇ ਜਾਂਦੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ।
ਜੀ ਦਲਜੀਤ ਜੀ, ਲਗਾਤਾਰ ਜਿਵੇਂ ਤੁਸੀਂ ਕਿਹਾ ਕਿ ਵਾਰਦਾਤਾਂ ਵਾਪਰ ਰਹੀਆਂ ਨੇ ਤੇ ਸਰਕਾਰ ਤੇ ਕਾਫੀ ਸਵਾਲ ਵੀ ਇੱਥੇ ਖੜੇ ਹੋਏ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੀ ਕਿਤੇ ਨਾ ਕਿਤੇ ਖਰਾਬ ਕਰ ਰਿਹਾ ਹੈ।
ਬਿਲਕੁਲ, ਦੇਖੋ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਸਨੈਚਿੰਗ ਦੀਆਂ ਵਾਰਦਾਤਾਂ ਸਰੇਆਮ ਖੁੱਲ੍ਹੇਆਮ ਹੋਣ ਲੱਗੀਆਂ ਸੀ। ਉਹ ਤੋਂ ਬਾਅਦ ਮੁੱਖ ਮੰਤਰੀ ਦਾ ਬਿਆਨ ਆਇਆ ਸੀਗਾ ਕਿ ਕਿਸੇ ਵੀ ਅਪਰਾਧੀ ਨੂੰ ਬਖਸ਼ਿਆ ਨਹੀਂ ਜਾਏਗਾ। ਉਹ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਥੋੜ੍ਹਾ ਜਿਹਾ ਐਕਸ਼ਨ ਦੇ ਵਿੱਚ ਨਜ਼ਰ ਆਈ, ਪਰ ਲੇਕਿਨ ਵਾਰਦਾਤਾਂ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਜਿਹੜਾ ਹੈਗਾ ਵਾਧਾ ਹੁੰਦਾ ਜਾ ਰਿਹਾ ਹੈਗਾ।
ਜੀ, ਹੋਰ ਕੁਝ ਤਾਜ਼ਾ ਤਸਵੀਰਾਂ ਕੀ ਕੁਝ ਬਿਆਨ ਕਰ ਰਹੀਆਂ ਨੇ, ਕੀ ਕੁਝ ਪੁਲਿਸ ਦਾ ਕਹਿਣਾ ਇਸ ਬਾਬਤ ਹੋਰ?
ਬਿਲਕੁਲ, ਤੁਸੀਂ ਤਾਜ਼ਾ ਤਸਵੀਰਾਂ ਦੇਖ ਰਹੇ ਹੋ Balongi ਦਾ ਪੁਲਿਸ ਵੱਲੋਂ ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਇਹਨੂੰ ਅਰੈਸਟ ਕਰਨ ਤੋਂ ਬਾਅਦ, ਹੁਣ ਕਾਬੂ ਕਰਨ ਤੋਂ ਬਾਅਦ ਇਹਦੇ ਤੋਂ ਹੋਰ ਕੀ ਕੀ ਖੁਲਾਸੇ ਹੁੰਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਉੱਪਰ ਪਹਿਲਾਂ ਹੀ ਜਿਹੜੇ ਰਿੰਦੇ ਦੇ ਵੱਲੋਂ ਕਾਫੀ ਹਥਿਆਰ ਇਹਨੇ ਪੰਜਾਬ ਦੇ ਵਿੱਚ ਮੰਗਾਏ ਨੇ, ਉਹ ਹਥਿਆਰ ਕਿੱਥੇ ਨੇ, ਕਿੱਥੇ ਕਿੱਥੇ ਵਰਤੇ ਗਏ ਨੇ ਤੇ ਹੋਰ ਕੀ ਇਹਦੇ ਪਲਾਨ ਸੀਗੇ, ਇਹ ਹੁਣ ਜਾਂਚ ਤੋਂ ਬਾਅਦ ਸਾਹਮਣੇ ਆਏਗਾ।
ਜੀ ਦਲਜੀਤ ਜੀ, ਸਭ ਤੋਂ ਪਹਿਲਾਂ ਇਹ ਵੀ ਗੱਲ ਪੁੱਛਣਾ ਚਾਹਾਂਗੇ, ਕਦੋਂ ਐਨਕਾਊਂਟਰ ਜੋ ਕਿ ਸਟਾਰਟ ਹੋਇਆ, ਕਿੰਨੇ ਦੌਰਾਨ ਤੱਕ ਇਹ ਐਨਕਾਊਂਟਰ ਰਿਹਾ ਹੈ ਤੇ ਕੀ ਲੱਗਦਾ ਹੈ, ਜਿੱਦਾਂ ਕਿ ਤੁਸੀਂ ਨਾਲ ਇਹ ਵੀ ਕਿਹਾ ਕਿ ਇਸ ਤੋਂ ਜੋ ਕਿ ਤਸਕਰੀ ਵੀ ਕਰਦਾ ਸੀ ਹਥਿਆਰਾਂ ਦੀ, ਤੇ ਕੀ ਕੁਝ ਹੋਰ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ?
ਦੇਖੋ, ਬਿਲਕੁਲ ਇਹ ਹੁਣ ਤੋਂ ਥੋੜੀ ਦੇਰ ਪਹਿਲੇ ਹੀ ਇਹ ਜਿਹੜਾ ਹੈਗਾ ਐਨਕਾਊਂਟਰ ਹੋਇਆਗਾ। ਇਹ ਜਿਹੜੇ ਹਥਿਆਰ ਹੈਗੇ, ਜੋ ਇਹਦਾ ਸ਼ਰਨ ਨਾਮ ਹੈਗਾ ਜਿਹੜਾ ਕਾਬੂ ਕੀਤਾ ਗਿਆ ਹੈਗਾ, ਸ਼ਰਨਦੀਪ ਦਾ ਨਾਮ ਦੱਸਿਆ ਜਾ ਰਿਹਾ। ਰਿੰਦੇ ਦਾ ਖਾਸ ਇਹ ਸਾਥੀ ਦੱਸਿਆ ਜਾ ਰਿਹਾ, ਇਹ ਰਿੰਦੇ ਦਾ ਖਾਸ ਸਾਥੀ ਹੈਗਾ ਇਹ। ਤੇ ਇਹਨੇ ਜਿਹੜਾ ਵਿਦੇਸ਼ ਦੇ ਵਿੱਚ ਬੈਠਾ, ਪਾਕਿਸਤਾਨ ਦੇ ਵਿੱਚ ਬੈਠਾ ਰਿੰਦਾ, ਉਹ ਤੋਂ ਕਈ ਵਾਰ ਜਿਹੜੇ ਹੈਗੇ ਹਥਿਆਰ ਜਿਹੜੇ ਪੰਜਾਬ ਦੇ ਵਿੱਚ ਮੰਗਾਏ ਨੇ। ਦਰਜਨ ਦੇ ਕਰੀਬ ਕਹਿੰਦੇ ਹਥਿਆਰ ਇਹਨੇ ਜਿਹੜੇ ਹੈਗੇ ਬਾਹਰੋਂ ਮੰਗਾਏ ਨੇ। ਉਹ ਹਥਿਆਰ ਕਿੱਥੇ ਗਏ ਤੇ ਕਿੱਥੇ ਕਿੱਥੇ ਵਰਤੇ ਗਏ, ਇਹ ਤਾਂ ਹੁਣ ਜਿਹੜਾ ਇਹਨੂੰ ਪੁਲਿਸ ਇਹਦੇ ਰਿਮਾਂਡ ਲਏਗੀ, ਉਹ ਤੋਂ ਬਾਅਦ ਇਹਦੇ ਖੁਲਾਸੇ ਹੋਣ ਦੀ ਉਮੀਦ ਹੈ। ਹੁਣ ਮੌਕੇ ਦੇ ਉੱਪਰ ਜਿਹੜਾ ਹੈਗਾ ਪੁਲਿਸ ਵੱਲੋਂ CFSL ਦੀ ਟੀਮ ਜਿਹੜੀ ਬੁਲਾਈ ਗਈ ਹੈ, ਮੌਕੇ ਦੇ ਉੱਪਰ ਸੀਲ ਕੀਤਾ ਗਿਆ ਏਰੀਆ। ਉਹ ਤੋਂ ਬਾਅਦ ਹੁਣ ਜਿਹੜਾ ਹੈਗਾ ਹੋਰ ਅੱਗੇ ਦੀ ਜਿਹੜੀ ਕਾਰਵਾਈ ਹੈਗੀ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਜੀ ਦਲਜੀਤ ਜੀ, ਲਗਾਤਾਰ ਇਹ ਸਾਹਮਣੇ ਆਉਂਦਾ ਹੈ ਕਿ ਕਿਤੇ ਪਾਕਿਸਤਾਨ ਜਾਂ ਵਿਦੇਸ਼ਾਂ 'ਚ ਬੈਠੇ ਗੈਂਗਸਟਰਾਂ ਦੇ ਨਾਲ ਲਗਾਤਾਰ ਇਹ ਨੈਕਸਸ ਸਾਹਮਣੇ ਆ ਰਹੇ ਨੇ। ਲੱਗਦਾ ਕਿ ਸਭ ਤੋਂ ਪਹਿਲਾਂ ਪੁਲਿਸ ਨੂੰ ਇਹਨਾਂ ਤੇ ਜੋ ਕੀ ਹੈ ਲਗਾਤਾਰ ਜੋ ਕਿ ਸਰਕਾਰ ਤੇ ਇੱਥੇ ਜੋ ਕਿ ਧਿਆਨ ਦੇਣ ਦੀ ਲੋੜ ਹੈ ਕਿ ਨੈਕਸਸ ਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਜਾਂ ਹਥਿਆਰਾਂ ਦੀ ਤਸਕਰੀ ਜੋ ਕਿ ਹੈ ਸਪਲਾਈ ਕੀਤੀ ਜਾਂਦੀ ਹੈ। ਇਹ ਸਵਾਲ ਜੋ ਕਿ ਇੱਥੇ ਬਹੁਤ ਵੱਡਾ ਖੜਾ ਹੁੰਦਾ ਹੈ।
ਦੇਖੋ, ਬਿਲਕੁਲ ਜੋ ਸਰਕਾਰ ਹੈਗੀ, ਜਿਹੜੇ ਬਾਹਰ ਦੇ ਵਿੱਚ ਬੈਠੇ gangster ਹੈਗੇ ਉਹਨਾਂ ਦੇ ਨਾਲ ਲਿੰਕ ਤੋੜਨ ਦੇ ਵਿੱਚ ਜਿਹੜੀ ਸਰਕਾਰ ਹੈਗੀ ਉਹ ਫੇਲ ਹੋਈ ਹੈ, ਕਿਉਂਕਿ ਦਾਅਵਾ ਤਾਂ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਨੇ ਪਿੱਛੇ ਕਰਿਆ ਸੀਗਾ ਕਿ ਗੋਲਡੀ ਬਰਾੜ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਲਿਆਂਦਾ ਜਾ ਰਿਹਾ ਹੈਗਾ। ਉਹ ਸਾਲ ਤੋਂ 1.5 ਸਾਲ ਤੋਂ ਉੱਪਰ ਹੋ ਗਿਆ, ਹਜੇ ਤੱਕ ਜਿਹੜਾ ਹੈਗਾ ਗੋਲਡੀ ਬਰਾੜ ਨੂੰ ਜਿਹੜੀ ਕਿ ਸਰਕਾਰ ਕੈਨੇਡਾ ਤੋਂ ਲੈ ਕੇ ਨਹੀਂ ਆ ਪਾਈ। ਸੋ ਦਾਅਵਾ ਵੀ ਕੀਤਾ ਗਿਆ ਸੀਗਾ ਪਿਛਲੇ ਜੋ ਇੱਕ ਸਾਲ ਪਹਿਲਾਂ ਮੁੱਖ ਮੰਤਰੀ ਵੱਲੋਂ ਵੀ ਗੋਲਡੀ ਬਰਾੜ ਨੂੰ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਹੈਗਾ। ਇਹ ਉਹਨਾਂ ਨੇ ਖੁਦ ਜਿਹੜਾ ਹੈਗਾ ਬਿਆਨ ਦਿੱਤਾ ਸੀਗਾ ਇੱਕ ਪ੍ਰੈਸ ਮੀਡੀਆ ਦੇ ਵਿੱਚ ਵੀ ਗੋਲਡੀ ਬਰਾੜ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ, ਪਰ ਗੋਲਡੀ ਬਰਾੜ ਹਜੇ ਤੱਕ ਜਿਹੜਾ ਹੈਗਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈਗਾ। ਉਹਨੂੰ ਜਿਹੜਾ ਲਿਆਉਣ ਵਾਸਤੇ ਜਾਂ ਉਹਦੀ ਕਰਨ ਵਾਸਤੇ ਪੁਲਿਸ ਵੱਲੋਂ ਨਾਕਾਮੀ, ਹਜੇ ਤੱਕ ਕੋਈ ਵੀ ਇਸ ਤਰ੍ਹਾਂ ਦੇ ਕਦਮ ਜਿਹੜੇ ਹੈਗੇ ਨਹੀਂ ਚੱਕੇ ਗਏ ਹੈ। ਪਰ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ gangster, ਉਹਨਾਂ ਦੇ ਜਿਹੜੇ ਲਿੰਕ ਹੈਗੇ ਲਗਾਤਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਗੈਂਗਸਟਰਾਂ ਨਾਲ ਲਿੰਕ ਜਿਹੜੇ ਲਗਾਤਾਰ ਜਿਹੜੇ ਕਿ ਸਾਹਮਣੇ ਆ ਰਹੇ ਨੇ ਤੇ ਕਈ ਵਾਰਦਾਤਾਂ ਲਗਾਤਾਰ ਪੰਜਾਬ ਦੇ ਵਿੱਚ, ਜਾਂ ਫਿਰੌਤੀ ਦੀਆਂ ਗੱਲ ਕਰੋ ਜਾਂ ਇਸ ਤਰ੍ਹਾਂ ਲੁੱਟਾਂ ਖੋਹਾਂ ਦੀਆਂ ਗੱਲਾਂ ਕਰੋ, ਇਸ ਤਰ੍ਹਾਂ ਦੀਆਂ ਵਾਰਦਾਤਾਂ ਲਗਾਤਾਰ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ।
ਜੀ ਦਲਜੀਤ ਜੀ, ਇਸ ਬਾਬਤ ਕੋਈ ਪੁਲਿਸ ਦੇ ਨਾਲ ਕੋਈ ਗੱਲਬਾਤ ਹੋ ਸਕੇ ਹੁਣੇ?
ਦੇਖੋ, ਬਿਲਕੁਲ ਹੁਣ ਤੋਂ ਥੋੜੀ ਦੇਰ ਬਾਅਦ SSP ਜਿਹੜੇ ਹੈਗੇ ਉਹ ਗੱਲਬਾਤ ਕਰਨਗੇ।
ਜੀ ਦਲਜੀਤ ਜੀ, ਹੋਰ ਕੀ ਕੁਝ ਤਾਜ਼ਾ ਤਸਵੀਰਾਂ ਬਿਆਨ ਕਰ ਰਹੀਆਂ ਨੇ ਜੋ gangster ਜੋ ਕਿ ਲਗਾਤਾਰ ਹੁਣ ਪੰਜਾਬ ਦੇ ਵਿੱਚ ਮਾਹੌਲ ਵਿਗਾੜਨ ਦੇ ਵਿੱਚ ਲਗਾਤਾਰ ਵੇਖਣ ਨੂੰ ਮਿਲ ਰਿਹਾ ਹੈ, ਤਾਂ ਕੀ ਕੁਝ ਲੱਗਦਾ ਕਿ ਅਗਲੀ ਜੋ ਤਸਵੀਰ ਕੀ ਬਿਆਨ ਕਰ ਸਕਦੀ ਹੈ ਕਿ ਇਹਨਾਂ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਇਹਨਾਂ ਤੇ ਨਕੇਲ ਜੋ ਕਿ ਕਸੀ ਜਾ ਸਕਦੀ ਹੈ?
ਦੇਖੋ, ਪੁਲਿਸ ਵੱਲੋਂ ਤਾਂ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ ਕਿ ਜਿਹੜੇ ਕਈ 400 ਦੇ ਕਰੀਬ ਜਿਹੜੇ ਹੈਗੇ gangster ਆ ਜਿਹੜਾ ਹੈਗਾ ਉਹਨਾਂ ਦੇ ਉੱਪਰ ਨਕੇਲ ਕੱਸੀ ਗਈ ਹੈ ਤੇ ਕਈ ਜਿਹੜੇ gangster ਹੈਗੇ ਉਹਨਾਂ ਨੂੰ 9 ਦੇ ਕਰੀਬ ਜਿਹੜੇ ਵੱਡੇ gangster ਨੇ ਉਹਨਾਂ ਨੂੰ ਜਿਹੜਾ ਹੈਗਾ ਨਿਊਟਰਲਾਈਜ਼ ਕੀਤਾ ਗਿਆ ਹੈਗਾ। ਪਰ ਦਾਅਵੇ ਤਾਂ ਜਿਹੜੇ ਹੁਣ ਕਿੰਨੇ ਹੈਗੇ ਤੇ ਵਾਰਦਾਤਾਂ ਦੇ ਹੀ ਜਿਹੜੇ ਹੈਗੇ ਸਾਹਮਣੇ ਆ ਜਾਂਦੇ ਨੇ। ਦੂਜੀ ਗੱਲ ਹੈ ਕਿ ਹੁਣ ਮੌਕੇ ਦੇ ਉੱਪਰ ਜੇ ਦੱਸ ਦਈਏ ਕਿ ਇਸ ਜਿਹੜਾ ਇਹ ਸ਼ਰਨਦੀਪ ਜਿਹੜਾ gangster ਫੜਿਆ ਗਿਆ, ਇਹਦੇ ਆਸ-ਪਾਸ ਦੇ ਜਿਹੜੇ CCTV ਕੈਮਰੇ ਲੱਗੇ ਨੇ, ਉਹ ਜਿਹੜੇ ਹੁਣ ਪੁਲਿਸ ਜਿਹੜੀ ਕਿ ਫਰੋਲਣ ਲੱਗੀ ਹੈ ਵੀ ਕਦੋਂ ਤੋਂ ਇਹ ਕਿਸ ਤਰੀਕੇ ਨਾਲ ਆਇਆ, ਕੌਣ ਕੌਣ ਇਹਦੇ ਨਾਲ ਸੀਗਾ। ਇਹ ਹੁਣ ਜਿਹੜੀ ਕਿ ਪੁਲਿਸ ਆਸ-ਪਾਸ ਦਾ ਏਰੀਆ ਹੈ, ਉਹਨਾਂ ਦੇ ਵਿੱਚ ਜਿਹੜੇ CCTV ਕੈਮਰੇ ਲੱਗੇ ਨੇ, ਉਹਨਾਂ ਦੀ ਜਿਹੜੀ ਖੰਗਾਲ ਰਹੀ ਹੈ।
ਜੀ ਤਾਂ ਜੀ, ਬਟਾਲਾ ਪੁਲਿਸ ਦੇ ਨਾਲ ਜੋ ਕਿ ਇੱਕ ਰਾਬਤਾ ਕਾਇਮ ਕੀਤਾ ਗਿਆ, ਬਟਾਲਾ ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀ ਇਸ ਬਾਬਤ ਪ੍ਰਾਪਤ ਹੋਈ ਹੈ?
ਦੇਖੋ, ਬਿਲਕੁਲ ਪਿਛਲੇ ਦਿਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਟਾਲਾ ਦੇ ਵਿੱਚ ਮਰਡਰ ਹੋਇਆ ਸੀਗਾ। ਉਸ ਮਰਡਰ ਦੇ ਵਿੱਚ ਜਿਹੜਾ ਹੈਗਾ ਪੁਲਿਸ ਜਾਂਚ ਕਰ ਰਹੀ ਸੀਗੀ, ਤਾਂ ਉਸੀ ਜਾਂਚ ਦੇ ਵਿੱਚ ਜਿਹੜਾ ਹੈਗਾ ਸ਼ਰਨਦੀਪ ਦਾ ਨਾਮ ਜਿਹੜਾ ਸਾਹਮਣੇ ਆਇਆ ਸੀਗਾ। ਇਸ ਦੀ ਜਿਹੜੀ ਜਾਂਚ ਦੇ ਵਿੱਚ ਹੀ ਸ਼ਰਨਦੀਪ ਨੂੰ ਪੈਟ ਨੱਪਦੇ ਹੋਏ ਅੱਜ ਜਿਹੜਾ ਹੈਗਾ ਬਟਾਲਾ ਪੁਲਿਸ ਜਿਹੜੀ ਹੈਗੀ ਇੱਥੇ Mohali ਪਹੁੰਚੀ, ਜਿਹਦੇ ਨਾਲ ਫਿਰ Mohali ਪੁਲਿਸ ਦੇ ਨਾਲ ਮਿਲ ਕੇ ਇਹਨਾਂ ਨੇ ਵੱਲੋਂ ਜਿਹੜਾ ਹੈਗਾ ਇੱਕ ਸਾਂਝਾ ਆਪਰੇਸ਼ਨ ਜਿਹੜਾ ਹੈਗਾ ਕੀਤਾ ਗਿਆ। ਸਾਂਝੇ ਆਪਰੇਸ਼ਨ ਦੌਰਾਨ ਜਿਹੜਾ ਹੈਗਾ ਹੁਣ ਇੱਕ ਸ਼ਰਨਦੀਪ ਜਿਹੜਾ ਕਿ gangster ਰਿੰਦਾ ਹੈਗਾ, ਉਹਦਾ ਖਾਸਮ ਖਾਸ ਜਿਹੜਾ ਸਾਥੀ ਹੈਗਾ, ਉਹਨੂੰ ਜਿਹੜਾ ਹੈਗਾ ਕਾਬੂ ਕੀਤਾ ਹੈਗਾ ਤੇ ਇਹਦੇ ਨਾਲ ਨਾਲ ਇਹਦੇ ਕੋਲ ਹਥਿਆਰ ਵੀ ਮਿਲੇ ਨੇ। ਹਥਿਆਰ ਕਦੋਂ ਕਿੱਥੋਂ ਆਏ ਨੇ, ਇਹ ਤਾਂ ਹੁਣ ਜਿਹੜਾ ਹੈਗਾ ਜਾਂਚ ਦਾ ਵਿਸ਼ਾ ਹੈਗਾ ਤੇ ਹੁਣ ਹੋਰ ਕੀ ਖੁਲਾਸੇ ਹੋਣਗੇ।
ਹਾਂਜੀ,
आराम आराम सर, प्लीज थोड़ा नीचे।
ਇਹ Mohali ਪੁਲਿਸ ਵੱਲੋਂ
ਸਾਰੇ।
ਰੈਡੀ ਹੈ ਸਰ?
ਜੀ ਜੀ ਪਲੀਜ਼।
Mohali ਪੁਲਿਸ ਵੱਲੋਂ ਅਕਤੂਬਰ ਦੇ ਵਿੱਚ ਇੱਕ 184 FIR ਜਿਹੜੀ ਦਰਜ ਕੀਤੀ ਗਈ ਸੀਗੀ, ਤੁਹਾਡੇ ਧਿਆਨ 'ਚ ਹੋਏਗਾ, UAPA ਦੇ ਅੰਡਰ ਜਿਹੜੀ FIR ਦਰਜ ਕੀਤੀ ਗਈ ਸੀਗੀ। ਉਹਦੇ ਵਿੱਚ ਜਿਹੜੇ cross border smuggling of drugs ਤੇ ਵੈਪਨਸ ਜਿਹੜੀ ਹੁੰਦੀ ਸੀਗੀ ਡਰੋਨਸ ਦੇ ਥਰੂ, ਉਹਦੇ ਰਿਗਾਰਡਿੰਗ ਅਸੀਂ ਇੱਕ ਮੋਡਿਊਲ ਜਿਹੜਾ ਸੀਗਾ ਉਹ ਬਸਟ ਕੀਤਾ ਸੀਗਾ। ਉਹਦੀ ਲੜੀ ਦੇ ਵਿੱਚ ਹੀ ਉਸ ਟਾਈਮ ਤੇ ਪੰਜ ਬੰਦੇ ਜਿਹੜੇ ਸੀਗੇ ਗ੍ਰਿਫਤਾਰ ਕਰ ਲਏ ਗਏ ਸਨ ਤੇ ਉਸ ਤੋਂ ਬਾਅਦ ਕੁਝ ਬੰਦੇ ਉਹਦੇ ਵਿੱਚ ਸਾਨੂੰ ਵਾਂਟਡ ਸੀਗੇ। ਸਾਡੇ ਕੋਲੇ ਕੱਲ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਸਾਡੇ ਕੋਲ ਆਪਣੇ ਇਨਪੁਟ ਸੀਗੇ ਤੇ ਸਾਡੇ ਟੈਕਨੀਕਲ ਐਨਾਲਿਸਿਸ ਦੇ ਅਨੁਸਾਰ ਕੱਲ ਅੰਮ੍ਰਿਤਸਰ ਦੇ ਵਿੱਚ ਇਹਦੇ ਵਿੱਚ ਰੇਡ ਕੀਤਾ ਗਿਆ ਤੇ ਉਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਤੋਂ, ਜਿਹੜੇ ਦੋ ਬੰਦੇ ਇੱਕ ਕਰਨ ਗੁੱਜਰਪੁਰੀਆ ਨਾਮ ਦਾ ਵਿਅਕਤੀ ਤੇ ਦੂਸਰਾ ਜਿਹੜਾ ਹੈਗਾ ਵਿਸ਼ਾਲਦੀਪ ਸਿੰਘ ਨਾਮ ਦਾ ਵਿਅਕਤੀ। ਇਹ ਦੋ ਵਿਅਕਤੀਆਂ ਨੂੰ ਕੱਲ ਅੰਮ੍ਰਿਤਸਰ ਡਿਸਟ੍ਰਿਕਟ ਤੋਂ Mohali ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਦੇ ਵਿੱਚ ਇੱਕ ਹੋਰ ਜਿਹੜਾ ਸੀਗਾ ਸਾਨੂੰ ਵਾਂਟਡ ਬੰਦਾ ਸੀਗਾ, ਸ਼ਰਨਪ੍ਰੀਤ ਏਲੀਅਸ ਸਨੀ, ਇਹ ਵਾਂਟਡ ਸੀਗਾ ਸਾਨੂੰ। ਜਦੋਂ ਇਹ ਕਰਨ ਦਾ ਸਾਥੀ ਸੀਗਾ ਕਰਨਜੀਤ ਦਾ ਇਹ, ਤੇ ਜਦੋਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਵੀ ਗੱਲ ਕਲੀਅਰ ਹੋਈ, ਜਿਹੜਾ ਇਹ ਸ਼ਰਨਪ੍ਰੀਤ ਸਨੀ ਸੀਗਾ ਇਹ ਬਟਾਲਾ ਪੁਲਿਸ ਨੂੰ ਵੀ ਵਾਂਟਡ ਸੀਗਾ। ਤੇ ਜਦੋਂ ਕਰਨ ਗੁੱਜਰਪੁਰੇ ਜਿਹੜਾ ਕੱਲ ਫੜਿਆ ਗਿਆ, ਉਹਦੇ ਫੜੇ ਜਾਣ ਤੋਂ ਬਾਅਦ ਬਟਾਲਾ ਪੁਲਿਸ ਨੇ ਵੀ ਸਾਨੂੰ ਅਪਰੋਚ ਕੀਤਾ ਤੇ ਇਹਦੀ ਜੁਆਇੰਟ ਜਦੋਂ ਇੰਟਰੋਗੇਸ਼ਨ ਹੋਈ ਤਾਂ ਉਹਦੇ ਦੌਰਾਨ ਸਾਨੂੰ ਉਹਨੇ ਦੱਸਿਆ ਕਿ ਇਹ ਜਿਹੜਾ ਸ਼ਰਨਪ੍ਰੀਤ ਨਾਮ ਦਾ ਵਿਅਕਤੀ ਹੈ, ਇਹ Mohali ਦੇ ਵਿੱਚ ਹੀ Balongi ਏਰੀਆ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਿਤੇ ਲੁਕਿਆ ਫਿਰਿਆ ਹੈ। ਸਾਡੀ ਟੀਮਸ ਇਮੀਡੀਏਟਲੀ ਇੱਥੇ ਪੈਟਰੋਲਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਤਾਂ ਡਿਊਰਿੰਗ ਸਰਚ ਅੱਜ ਕਰੀਬ ਇਹ ਸ਼ਾਮ ਨੂੰ 4:30 5 ਵਜੇ ਦੇ ਆਸ-ਪਾਸ ਜਦੋਂ ਇਹ ਬੰਦਾ ਜੋ ਪੁਲਿਸ ਦਾ ਦਿਖਿਆ ਸਾਨੂੰ, ਆਇਡੈਂਟੀਫਾਈ ਹੋਇਆ, ਤਾਂ ਇਹ ਜੁਆਇੰਟ ਟੀਮ ਸੀਗੀ ਸਾਡੀ ਬਟਾਲਾ ਪੁਲਿਸ ਤੇ Mohali ਪੁਲਿਸ ਵੱਲੋਂ। ਤਾਂ ਜਦੋਂ ਆਇਡੈਂਟੀਫਾਈ ਹੋਇਆ ਤਾਂ ਇਹ ਇਮੀਡੀਏਟਲੀ ਪੁਲਿਸ ਨੂੰ ਦੇਖ ਕੇ ਅੱਗੇ ਭੱਜ ਲਿਆ ਤੇ ਤੇ ਇਹਨੇ ਇੱਕ ਦੋ ਫਾਇਰਸ ਜਿਹੜੇ ਹੈਗੇ ਆ ਹੋਏ, ਬਰੀਫ ਐਨਕਾਊਂਟਰ ਹੋਇਆ ਤੇ ਉਹਦੇ ਦੌਰਾਨ ਉਹਦੀ ਲੱਤ ਦੇ ਉੱਤੇ ਜਿਹੜੀ ਸੀਗੀ ਉਹ ਬੁਲੇਟ ਇੰਜਰੀ ਹੋ ਗਈ ਤੇ ਉਸ ਨੂੰ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਜਾਰੀ।
ਸਰ, Harwinder rinda ਦਾ ਸਾਥੀ ਦੱਸਿਆ ਜਾਂਦਾ ਜੀ ਇਹ?
ਸਰ, ਰਿਕਵਰੀ ਕੀ ਕੀ ਹੋਈ ਹੈ ਹੁਣ ਤੱਕ ਦੀ ਇਹਦੇ ਕੋਲ ਆਪਾਂ ਗੱਲ ਕਰੀਏ, ਰਿਕਵਰ ਕੀ ਕੀ ਹੋਏ?
ਇਹਦੇ ਵਿੱਚੋਂ ਜਿਹੜਾ ਤਾਂ ਕੱਲ ਅਸੀਂ ਅਰੈਸਟ ਕੀਤਾ ਸੀ ਕਰਨ ਗੁੱਜਰਪੁਰੀਆ, ਉਹਦੇ ਕੋਲੋਂ 3 ਵੈਪਨ ਰਿਕਵਰ ਹੋਏ ਸੀਗੇ ਤੇ 8 ਜਿਹੜੇ ਸੀਗੇ ਉਹ ਰਾਉਂਡਸ ਸੀਗੇ ਉਹ ਰਿਕਵਰ ਹੋਏ ਸੀਗੇ, ਲਾਈਵ ਰਾਉਂਡਸ। ਤੇ ਅੱਜ ਜਿਹੜੀ ਹੈਗੀ ਆ, ਅੱਜ ਫਿਲਹਾਲ ਅਸੀਂ ਡਿਟੇਲ ਦੇਖ ਰਹੇ ਹਾਂ। ਫਿਲਹਾਲ ਇਹਦੇ ਕੋਲ ਇੱਕ ਵੈਪਨ ਤੇ 2 ਰਾਉਂਡਸ ਜਿਹੜੇ ਹੈਗੇ ਆ ਸਾਨੂੰ ਫਿਲਹਾਲ ਮਿਲੇ ਆ। ਬਾਕੀ ਡਿਟੇਲ ਸਾਡੀ ਪੁੱਛਗਿੱਛ ਵੀ ਜਾਰੀ ਹੈ ਤੇ ਏਰੀਆ ਦੀ ਸਰਚ ਵੀ ਜਾਰੀ ਹੈ।
ਸਰ, ਟੈਰਰਿਸਟ ਰਿੰਦਾ ਦੇ ਨਾਲ ਵੀ ਕੋਈ ਕਨੈਕਸ਼ਨ ਸਾਹਮਣੇ ਆ ਰਿਹਾ ਸਰ?
ਇਹਦਾ ਜਿਹੜਾ ਕਨੈਕਸ਼ਨ ਹੈ, ਇੱਕ ਹੈਪੀ ਪਾਸੀਆ ਨਾਮ ਦਾ ਬੰਦਾ ਹੈਗਾ ਜਿਹੜਾ ਕਿ ਬਾਹਰ ਬੈਠਾ ਹੈ, ਜਿਹੜਾ ਕਿ ਮੋਡਿਊਲ ਆਪਰੇਟ ਕਰ ਰਿਹਾ ਸੀਗਾ। ਇਹ ਸਾਰੇ ਉਹਦੇ ਐਸੋਸੀਏਟਸ ਨੇ ਤੇ ਉਹਦੇ ਸਾਥੀ ਨੇ।
ਠੀਕ ਹੈ, ਤੇ ਸਰ ਹੁਣ ਤੱਕ ਦੀ ਜਾਣਕਾਰੀ ਕਿ ਕ੍ਰਾਸ ਬਾਰਡਰ ਜਿਹੜੇ ਆਰਮਸ ਐਂਡ the supply ਵਗੈਰਾ ਜਾਂ ਤਸਕਰੀ ਵਗੈਰਾ ਵੀ ਇਹਦੇ 'ਚ ਵੀ ਸ਼ਾਮਿਲ ਰਹੇ ਨੇ?
ਜੀ ਬਿਲਕੁਲ, ਇਹ ਜਿਹੜਾ ਸ਼ਰਨਪ੍ਰੀਤ ਏਲੀਅਸ ਸਨੀ ਹੈ, ਜਿਹੜਾ ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਕਿ ਜਦੋਂ ਅਕਤੂਬਰ ਦੇ ਵਿੱਚ ਇਹ ਮੋਡਿਊਲ ਬਸਟ ਹੋਇਆ ਸੀਗਾ ਤਾਂ ਉਹਦੇ ਵਿੱਚ ਇੱਕ ਅਮਰਜੀਤ ਨਾਮ ਦਾ ਵਿਅਕਤੀ ਸੀਗਾ ਜਿਹੜਾ ਕਿ ਅਸੀਂ ਉਦੋਂ ਅਰੈਸਟ ਕੀਤਾ ਸੀਗਾ, ਜਿਹੜਾ ਕਿ ਕ੍ਰਾਸ ਬਾਰਡਰ ਉੱਥੋਂ ਵੈਪਨ ਜਿਹੜੀ ਤਸਕਰੀ ਦੇ ਵਿੱਚ ਡਰੋਨ ਦੇ ਥਰੂ ਜਿਹੜੀ ਤਸਕਰੀ ਹੁੰਦੀ ਸੀ ਉਹਦੇ ਵਿੱਚ ਇਨਵੋਲਵ ਸੀਗਾ। ਇਹ ਉਹਦਾ ਸਾਥੀ ਸੀਗਾ ਤੇ ਇਹ ਤੇ ਅਮਰਜੀਤ ਇਕੱਠੇ ਜਾ ਕੇ ਉੱਥੇ ਬਾਰਡਰ ਦੇ ਉੱਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਉਂਦੇ ਸੀ।
ਸਰ, ਇਹ ਇਕੱਲਾ ਹੀ ਸੀ ਅੱਜ, ਕੋਈ ਨਾਲ ਹੋਰ ਵੀ ਸੀਗਾ ਜੀ?
ਅੱਜ ਇਹ ਇਕੱਲਾ ਹੀ ਸੀਗਾ। ਅੱਜ ਇਹ ਕਿਉਂਕਿ ਦੋ ਬੰਦੇ ਸਾਡੇ ਟੋਟਲ ਜਿਹੜੇ ਵਾਂਟਡ ਸੀਗੇ ਉਹਨਾਂ ਚੋਂ ਦੋ ਕੱਲ੍ਹ ਅਸੀਂ ਗ੍ਰਿਫਤਾਰ ਕਰ ਲਏ ਸੀਗੇ ਤੇ ਅੱਜ ਇਹ ਇਕੱਲਾ ਹੀ ਇੱਥੇ ਸਾਨੂੰ ਮਿਲਿਆ ਸੀਗਾ, ਜਿਹਦਾ ਕਿ ਇਮੀਡੀਏਟਲੀ ਹੁਣ ਅਰੈਸਟ ਕੀਤਾ ਗਿਆ।
ਸਰ, ਕੋਈ ਇਨਵੋਲਵਮੈਂਟ, ਲੋਕਲ ਇਨਵੋਲਵਮੈਂਟ ਵੀ ਸਾਹਮਣੇ ਆ ਰਹੀ ਹੈ, ਜਿਹੜੇ Balongi ਕਿੱਥੇ ਰਹਿ ਰਿਹਾ ਸੀਗਾ ਇਹ?
ਨਹੀਂ, ਇਹ ਤਾਂ ਜੀ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਹੁਣੇ ਕੁਝ ਸਮਾਂ ਪਹਿਲਾਂ ਹੀ ਹੋਇਆ ਹੈ, ਡਿਊਰਿੰਗ ਹੁਣ ਪੁੱਛਗਿੱਛ ਇਨਵੈਸਟੀਗੇਸ਼ਨ ਸਾਰੀ ਚੀਜ਼ ਅਸੀਂ ਵੈਰੀਫਾਈ ਕਰਾਂਗੇ।
ਹੋਰ ਸਰ, ਕਿੰਨੇ ਕੁ ਪਰਚੇ ਦਰਜ ਨੇ ਜੀ?
सर, कितनी गोलियां चली हैं टोटल? कितनी गोलियां चली, कितनी उसमें लगी है?
ਇਹ ਹਜੇ ਇਮੀਡੀਏਟ ਹੀ ਹੋਇਆ ਜੀ, ਮੈਂ ਤੁਹਾਨੂੰ ਡਿਟੇਲਸ ਪਤਾ ਕਰਕੇ ਸਬਸੀਕੁਐਂਟਲੀ ਅਸੀਂ ਤੁਹਾਨੂੰ ਸਾਰੀ ਡਿਟੇਲ ਦੱਸ ਦਾਂਗੇ।
ਠੀਕ ਹੈ ਸਰ, ਠੀਕ ਹੈ। ਤੇ ਬਿਲਕੁਲ
एफआईआर हो गई है, सेक्शन क्या सेक्शंस लगे हैं इसमें?
ਜਿਹੜੀ ਅੱਜ ਦੀ FIR ਹੈ ਤਾਂ ਜਸਟ ਇਨਸੀਡੈਂਟ ਹੋਇਆ ਹੀ ਹੈ ਹੁਣੇ ਇਹ, ਅਸੀਂ ਸਟੇਟਮੈਂਟਸ ਵਗੈਰਾ ਲੈ ਕੇ ਇਮੀਡੀਏਟਲੀ FIR ਜਿਹੜੀ ਹੈਗੀ ਆ ਉਹ ਦਰਜ ਕਰਾਂਗੇ। ਤੇ ਜਿਹੜੀ ਪੁਰਾਣੀ FIR ਜਿਹੜੀ ਹੈਗੀ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਤਹਿਤ ਦਰਜ ਹੈ। ਤੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜਾ ਇਹ ਜੋ ਸਾਨੂੰ ਬਟਾਲਾ ਪੁਲਿਸ ਨੇ ਦੱਸਿਆ, ਇਹ ਸ਼ਰਨਪ੍ਰੀਤ ਏਲੀਅਸ ਸਨੀ ਜਿਹੜਾ ਹੈਗਾ, ਇਹ 1 ਜਨਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀ ਬਟਾਲਾ ਦੇ ਵਿੱਚ, ਮਰਡਰ ਹੋਇਆ ਸੀ, ਉਹਦੇ ਵਿੱਚ ਵਾਂਟਡ ਸੀਗਾ, ਤਾਂ ਹੀ ਇਹ ਜੁਆਇੰਟ ਆਪਰੇਸ਼ਨ ਸਾਡਾ ਦੋਨੇ ਪੁਲਿਸ ਫੋਰਸਸ ਦਾ ਸੀਗਾ। ਤੇ ਉਸ ਦੇ ਨਾਲ ਨਾਲ ਜਿਹੜਾ ਇਹ ਕਰਨ ਗੁੱਜਰਪੁਰੀਆ ਹੈ, ਇਹ ਵੀ ਬਟਾਲਾ ਦੇ ਵਿੱਚ ਹੀ ਇੱਕ 17 ਨੰਬਰ FIR 17/23 ਕਿਲਾ ਲਾਲਪੁਰ ਪੁਲਿਸ ਸਟੇਸ਼ਨ ਜਿਹੜਾ ਹੈਗਾ ਉੱਥੇ ਬਟਾਲਾ ਦੇ ਵਿੱਚ, ਉਹਦੇ ਵਿੱਚ ਵੀ ਉਹ ਵੀ ਮਰਡਰ ਕੇਸ ਸੀਗਾ, ਉਹਦੇ ਵਿੱਚ ਵਾਂਟਡ ਸੀਗਾ।
sir, 17/23 sir, ਕਿਲਾ ਲਾਲ, ਕਿਲਾ ਲਾਲ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਿਲਕੁਲ ਸਾਡੇ ਨਾਲ ਐਸਐਸਪੀ Mohali ਨੇ।
ਤੇ ਬਿਲਕੁਲ ਸਾਡੇ ਨਾਲ ਐਸਐਸਪੀ
ਸਰ, 2 ਮਿੰਟ।
ਤਾਂ ਸੁਣਿਆ ਤੁਸੀਂ Mohali ਦੇ ਗਰਗ ਦੇ ਵੱਲੋਂ ਇਹ ਖੁਲਾਸੇ ਕੀਤੇ ਗਏ ਨੇ, ਕਿਸ ਤਰ੍ਹਾਂ ਇਹ ਕਾਰਵਾਈ ਨੂੰ ਅੰਜਾਮ
ਦੱਸ ਦਈਏ ਕਿ Mohali ਦੇ ਵਿੱਚ ਐਨਕਾਊਂਟਰ ਹੋਇਆ, ਜਿੱਥੇ ਪੁਲਿਸ ਦੇ ਵੱਲੋਂ ਜੋ ਕਿ ਸਾਰੀ ਜਾਣਕਾਰੀ ਦਿੱਤੀ ਗਈ ਤਾਂ ਕਿਸ ਤਰ੍ਹਾਂ ਬਟਾਲਾ ਪੁਲਿਸ ਤੇ Mohali ਪੁਲਿਸ ਦੇ ਸਾਂਝੇ ਆਪਰੇਸ਼ਨ ਤਹਿਤ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਬੀਤੇ ਦਿਨ ਹੀ ਜੋ ਕਿ ਇਸ ਦੇ ਦੋ ਹੋਰ ਗੁਰਗਿਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਅੱਜ ਜਿਸ ਦੀ ਗ੍ਰਿਫਤਾਰੀ ਕੀਤੀ ਗਈ ਰਿੰਦਾ ਦਾ ਜੋ ਕਿ ਹੈ ਕਰੀਬੀ ਜੋ ਕਿ ਦੱਸਿਆ ਜਾ ਰਿਹਾ ਹੈ।
ਤਾਂ ਐਕਸਕਲੂਸਿਵ ਸ਼ਾਟ ਜੋ ਕਿ ਹੈ ਬਰਾਮਦ ਸਾਹਮਣੇ ਆ ਰਿਹਾ, ਤੇ ਜਿੱਥੇ ਪਿਸਟਲ ਦਾ ਇਹ ਹਥਿਆਰ ਜੋ ਕਿ ਬਰਾਮਦ ਕੀਤੇ ਗਏ। ਐਨਕਾਊਂਟਰ ਦੀ ਤਾਜ਼ਾ ਤਸਵੀਰਾਂ ਜੋ ਸਾਹਮਣੇ ਆ ਰਹੀਆਂ ਨੇ, ਐਕਸਕਲੂਸਿਵ ਤਸਵੀਰਾਂ ਤਾਂ ਵਿਖਾ ਰਿਹਾ, ਜਿੱਥੇ ਐਨਕਾਊਂਟਰ ਦੇ ਦੌਰਾਨ ਦੀਆਂ ਇਹ ਪਿਸਤੌਲ ਜੋ ਕੀ ਹੈ ਵਰਤੀ ਗਈ ਪਿਸਤੌਲਾਂ ਜੋ ਕੀ ਹੈ ਸਾਹਮਣੇ ਦਿਖਾਈਆਂ ਜਾ ਰਹੀਆਂ ਨੇ। ਤਾਂ ਦੱਸਦੇ ਕਿ ਬੀਤੇ ਦਿਨ ਵੀ ਅੰਮ੍ਰਿਤਸਰ ਤੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਅੱਜ ਰਿੰਦਾ ਦਾ ਇੱਕ ਸਾਥੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਲਗਾਤਾਰ ਹੁਣ ਐਨਕਾਊਂਟਰ ਦੇ ਮਾਮਲੇ ਸਾਹਮਣੇ ਆਏ, ਤਾਂ Mohali ਪੁਲਿਸ ਤੇ ਬਟਾਲਾ ਪੁਲਿਸ ਦੀ ਸਾਂਝੀ ਕਾਰਵਾਈ ਦੌਰਾਨ ਸਾਂਝੇ ਆਪਰੇਸ਼ਨ ਤਹਿਤ ਰਿੰਦਾ ਦੇ ਇੱਕ ਹੋਰ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਲਗਾਤਾਰ ਦੱਸਿਆ ਜਾ ਰਿਹਾ ਕਿ ਸਰਹੱਦ ਪਾਰੋਂ ਹਥਿਆਰ ਸਪਲਾਈ ਕਰਨ ਵਾਲੇ ਗੈਂਗ ਨਾਲ ਇਹ ਸਾਰੇ ਮੁਲਜ਼ਮ ਜੁੜੇ ਹੋਏ ਨੇ। ਤਾਂ ਐਕਸਕਲੂਸਿਵ ਤਸਵੀਰਾਂ ਇਹ ਵੇਖ ਪਾ ਰਹੇ ਹੋ, ਜਿੱਥੇ ਪਿਸਤੌਲ ਜੋ ਕੀ ਹੈ ਵਰਤੀ ਗਈ ਪਿਸਤੌਲ, ਐਨਕਾਊਂਟਰ ਦੌਰਾਨ ਵਰਤੀ ਗਈ ਪਿਸਤੌਲ। ਇਹ ਤਾਜ਼ਾ ਤਸਵੀਰਾਂ ਜੋ ਕਿ ਐਨਕਾਊਂਟਰ ਦੀਆਂ, ਤੇ Mohali ਪੁਲਿਸ ਤੇ ਬਟਾਲਾ ਪੁਲਿਸ ਦਾ ਇਸ ਸਾਂਝੇ ਆਪਰੇਸ਼ਨ ਤਹਿਤ ਇਸ ਕਾਰਵਾਈ ਨੂੰ ਜੋ ਕਿ ਅੰਜਾਮ ਦਿੱਤਾ ਗਿਆ, ਇਹ ਐਨਕਾਊਂਟਰ ਜੋ ਕਿ ਹੋਇਆ। ਤਾਂ Balongi ਗਊਸ਼ਾਲਾ ਨਜ਼ਦੀਕ ਐਨਕਾਊਂਟਰ ਹੋਇਆ, ਜਿੱਥੇ ਰਿੰਦਾ ਦਾ ਇੱਕ ਹੋਰ ਸਾਥੀ ਜੋ ਕਿ ਗ੍ਰਿਫਤਾਰ ਕਰ ਲਿਆ ਗਿਆ। ਤੇ Mohali ਤੋਂ ਇਹ ਲਾਈਵ ਤਸਵੀਰਾਂ। ਤਾਂ ਬੀਤੇ ਦਿਨ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਤੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤੇ ਅੱਜ ਬਟਾਲਾ ਪੁਲਿਸ ਤੇ Mohali ਪੁਲਿਸ ਦੀ ਜੋ ਕਿ ਸਾਂਝੀ ਕਾਰਵਾਈ ਦੌਰਾਨ ਐਨਕਾਊਂਟਰ ਕੀਤਾ ਗਿਆ। ਤੇ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਜਿੱਥੇ ਪਿਸਤੌਲ ਜੋ ਕੀ ਹੈ ਐਨਕਾਊਂਟਰ ਦੇ ਵਿੱਚ ਵਰਤੀ ਪਿਸਤੌਲ, ਮੁਲਜ਼ਮ ਦੇ ਵੱਲੋਂ ਵਰਤੀ ਪਿਸਤੌਲ ਜੋ ਕਿ ਸਾਹਮਣੇ ਆਈ ਹੈ।